ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਭ ਦਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ JOB POINT PUNJAB ਦੇ ਉੱਤੇ। ਤੇ ਅੱਜ ਆਪਾਂ Punjab Police Constable ਦੋ ਹਜ਼ਾਰ ਚੌਵੀ ਦੇ ਬੱਚਿਆਂ ਲਈ ਇੱਕ ਅਪਡੇਟ ਲੈ ਕੇ ਆਏ ਹਾਂ ਕਿ ਜਿਹੜੇ ਬੱਚੇ ਡਾਕੂਮੈਂਟ ਵੈਰੀਫਿਕੇਸ਼ਨ ਲਈ ਆਪਣੇ ਆਪਣੇ ਜਿਹੜੇ ਡਿਸਟ੍ਰਿਕਟ 'ਚ ਜਾਂ ਆਪਣੀ ਆਪਣੇ ਕਮਾਂਡੋ ਜਿਹੜੇ ਬਟਾਲੀਅਨਸ ਨੂੰ ਅਲਾਟ ਕਰੀਆਂ ਨੇ, ਉੱਥੇ ਜਾ ਰਹੇ ਨੇ, ਉੱਥੇ ਉਹਨਾਂ ਨੂੰ ਕੁਛ ਪ੍ਰੋਬਲਮਸ ਆ ਰਹੀਆਂ ਨੇ। ਜਿਵੇਂ ਕਿ ਜਿਹੜੇ ਰਿਵਾਈਜ਼ ਰਿਜ਼ਲਟ ਵਾਲੇ, ਜਿਨ੍ਹਾਂ ਦਾ ਨਾਮ, ਜਿਹੜੇ ਬੱਚਿਆਂ ਦਾ ਰਿਜ਼ਲਟ 'ਚ ਨਾਮ ਆਇਆ ਸੀ ਰਿਵਾਈਜ਼ ਹੋ ਕੇ, ਉਹਨਾਂ ਨੂੰ ਜਿਹੜਾ ਹੈਗਾ ਕੋਈ ਕੈਟਾਗਰੀ ਚੇਂਜ ਕਰਕੇ ਉਹਨਾਂ ਨੂੰ ਕੀ ਪ੍ਰੋਬਲਮਸ ਆ ਰਹੀਆਂ ਨੇ, ਕਿਉਂਕਿ ਕੱਲ੍ਹ ਤਿੰਨ ਚਾਰ ਬੱਚੇ ਆਏ ਸੀ ਸਾਡੇ ਕੋਲ ਕੇਸ 'ਚ, ਅਤੇ ਜਿਹੜਾ ਹੈਗਾ ਉਹਨਾਂ ਨੂੰ ਹੁਣ ਵਾਪਸ ਭੇਜ ਦਿੱਤਾ ਗਿਆ ਅਤੇ ਉਹਨਾਂ ਤੋਂ ਹੁਣ ਜਿਹੜਾ ਉਹਨਾਂ ਨੂੰ ਕੁਛ ਮਤਲਬ ਕਿ ਟਾਈਮ ਦਿੱਤਾ ਗਿਆ ਅਤੇ ਉਹਨਾਂ ਨੂੰ ਉਸ ਤੋਂ ਬਾਅਦ ਜਿਹੜਾ ਹੈ ਉਹ ਜਿਹੜੀ ਹੈਗੀ ਕਾਲ ਕੀਤੀ ਜਾਊਗੀ। ਅਤੇ ਕੁਛ ਬੱਚਿਆਂ ਤੋਂ ਜਿਹੜਾ ਹੈਗਾ ਹੁਣ ਜਿਵੇਂ ਡਿਸਟ੍ਰਿਕਟ ਹੋ ਗਏ ਅਤੇ ਆਰਮਡ ਹੈਗੇ, ਕੁਛ ਬੱਚਿਆਂ ਤੋਂ ਜਿਹੜਾ ਹੈ ਕੈਸ਼ 'ਚ ਜਿਹੜੀ ਹੈਗੀ ਫੀਸ ਜਿਹੜੀ ਪੇ ਕਰਵਾ ਰਹੇ ਨੇ, ਜਿਹੜੀ ਤੁਹਾਡੀ ਦਸਵੀਂ ਅਤੇ ਬਾਰ੍ਹਵੀਂ ਦੇ ਸਰਟੀਫਿਕੇਟ ਦੀ ਹੋਣੀ ਆ, ਅਤੇ ਕੁਛ ਬੱਚਿਆਂ ਤੋਂ ਲੈ ਰਹੇ ਨੇ ਡਰਾਫਟ। ਚਲੋ ਕੈਸ਼ ਵਾਲਾ ਤਾਂ ਠੀਕ ਆ ਕੰਮ, ਅਤੇ ਹੁਣ ਜਿਹੜੇ ਡਰਾਫਟ 'ਚ ਜਿਹਨਾਂ ਨੂੰ ਪ੍ਰੋਬਲਮ ਆ ਰਹੀ ਆ, ਅੱਜ ਆਪਾਂ ਸਾਰੀਆਂ ਇਹਨਾਂ ਚੀਜ਼ਾਂ ਬਾਰੇ ਗੱਲਾਂ ਕਰਾਂਗੇ ਕਿ ਡਰਾਫਟ ਜਿਹੜੇ ਬੱਚਿਆਂ ਨੂੰ ਨਹੀਂ ਪਤਾ ਕੀ ਡਰਾਫਟ ਹੁੰਦਾ, ਕਿੱਥੋਂ ਮਿਲਦਾ, ਜਾਂ ਤੁਸੀਂ ਉੱਥੇ ਮੌਕੇ 'ਤੇ ਜਾ ਕੇ ਕਿਸੇ ਬੈਂਕ 'ਚੋਂ ਲੈ ਸਕਦੇ ਹੋ, ਠੀਕ ਆ। ਅਤੇ ਕੁਛ ਬੱਚਿਆਂ ਨੇ ਜਿਨ੍ਹਾਂ ਨੇ ਡਿਗਰੀਆਂ ਲਾ ਰੱਖੀਆਂ ਨੇ ਆਪਣੀਆਂ ਬੈਚਲਰਸ, ਵੀ ਉਹਨਾਂ ਦਾ ਕੋਈ ਕੰਮ ਹੈ ਜਾਂ ਨਹੀਂ, ਵੀ ਉਹ ਕਿਹੜੇ ਕਿਹੜੇ ਡਾਕੂਮੈਂਟ ਜ਼ਰੂਰੀ ਨੇ, ਅਤੇ ਬਟਾਲੀਅਨ ਵੀ ਇਸ ਤੋਂ ਬਾਅਦ ਚੇਂਜ ਹੋਊਗੀ ਜਾਂ ਨਾ, ਵੀ ਇਹ ਸਿਰਫ ਡਾਕੂਮੈਂਟ ਵੈਰੀਫਿਕੇਸ਼ਨ ਦੀ ਬਟਾਲੀਅਨ ਹੈਗੀ ਆ, ਠੀਕ ਹੈ। ਅਤੇ ਹੁਣ ਆਪਾਂ ਬਾਕੀ ਗੱਲ ਰਹੀ ਦੋ ਹਜ਼ਾਰ ਪੱਚੀ ਵਾਲਿਆਂ ਦੀ, ਦੋ ਦੋ ਹਜ਼ਾਰ ਪੱਚੀ ਵਾਲੇ ਵੀ ਇਹ ਜਿਹੜੀ ਵੀਡੀਓ ਧਿਆਨ ਨਾਲ ਦੇਖਣ ਅਤੇ ਆਪਦਾ ਧਿਆਨ ਰੱਖਣ ਕਿ ਤੁਸੀਂ ਇਹ ਗਲਤੀਆਂ ਨਾ ਕਰਿਓ। ਤੁਸੀਂ ਜਿਹੜਾ ਹੈਗਾ ਆਪਣੀ ਡਾਕੂਮੈਂਟ ਵੈਰੀਫਿਕੇਸ਼ਨ ਲਈ ਡਾਕੂਮੈਂਟਸ ਨੇ ਜਿਹੜੇ ਪਹਿਲਾਂ ਤੋਂ ਤਿਆਰ ਰੱਖਿਓ, ਕਿਉਂਕਿ ਹੁਣ ਜਿਨ੍ਹਾਂ ਨੂੰ ਪਤਾ ਹੈ, ਜਿਨ੍ਹਾਂ ਨੇ ਆਪਣੀ ਆਨਸਰ ਕੀ ਚੈੱਕ ਕਰ ਲਈ, ਉਹਨਾਂ ਨੂੰ ਪਤਾ ਅਸੀਂ ਐਂਡ ਤੱਕ ਫਾਈਨਲ ਤੱਕ ਵੀ ਜਾਣਾ। ਤਾਂ ਕਿਰਪਾ ਕਰਕੇ ਇਹ ਸਾਰੀ ਵੀਡੀਓ ਨੂੰ ਧਿਆਨ ਤੱਕ ਨਾਲ ਦੇਖਿਓ ਅਤੇ ਜਿਹੜੇ ਬੱਚੇ ਆਪਣੇ ਚੈਨਲ 'ਤੇ ਨਵੇਂ ਆਏ ਨੇ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਅਤੇ ਹੁਣ ਜਿਹੜੀ ਆਪਾਂ ਅੱਜ ਦੀ ਗੱਲ ਸਟਾਰਟ ਕਰਦੇ ਹਾਂ ਕੈਸ਼ ਅਤੇ ਡਰਾਫਟ ਤੋਂ, ਠੀਕ ਹੈ। ਸਭ ਤੋਂ ਪਹਿਲਾਂ ਕੈਸ਼ ਹੈ। ਹੁਣ ਜਿਹੜੇ ਸੀ ਬੀ ਐਸ ਈ ਦੇ ਬੱਚੇ ਨੇਗੇ, ਠੀਕ ਹੈ, ਜਾਂ ਕੋਈ ਵੀ ਲਾ ਲਓ, ਚਾਹੇ ਪੀ ਆਹ ਪੀ ਐਸ ਈ ਬੀ ਦੇ ਆਪਣੇ ਪੰਜਾਬ ਬੋਰਡ ਦੇ ਨੇ, ਜਿਹੜੇ ਸੀ ਬੀ ਐਸ ਈ ਦੇ ਨੇ ਉਹਨਾਂ ਤੋਂ ਤਾਂ ਲੈ ਲੈ ਰਿਹਾ ਤਕਰੀਬਨ ਤਕਰੀਬਨ ਇੱਕ ਸਰਟੀਫਿਕੇਟ ਦੇ ਛੇ ਸੌ ਦੇ ਕਰੀਬ ਰੁਪਏ ਨੇ ਕੁਛ, ਅਤੇ ਦੋ ਸਰਟੀਫਿਕੇਟ ਉਹ ਜਮ੍ਹਾਂ ਕਰਵਾਉਂਦੇ ਨੇ। ਅਤੇ ਜਿਹੜੇ ਪੀ ਐਸ ਈ ਬੀ ਵਾਲੇ ਨੇ, ਇਹਨਾਂ ਤੋਂ ਲੈ ਰਹੇ ਨੇ ਨੌ ਸੌ ਰੁਪਈਆ, ਠੀਕ ਹੈ। ਅਤੇ ਇਹ ਕੋਈ ਜਿਵੇਂ ਹੁਣ ਡਿਸਟ੍ਰਿਕਟ ਹੋ ਗਏ ਜਾਂ ਕੁਛ ਬਟਾਲੀਅਨ 'ਚ ਤਾਂ ਲੈ ਰਹੇ ਨੇ ਕੈਸ਼, ਡਾਇਰੈਕਟ ਕੈਸ਼ ਲੈ ਰਹੇ ਨੇ, ਠੀਕ ਆ, ਅਤੇ ਕੁਛ ਬਟਾਲੀਅਨ 'ਚ ਲੈ ਰਹੇ ਨੇਗੇ ਇਹ ਇੱਕ ਡਰਾਫਟ ਕਰਵਾ ਕੇ। ਹੁਣ ਆਪਾਂ ਗੱਲ ਕਰਦੇ ਹਾਂ ਡਰਾਫਟ ਦੀ। ਡਰਾਫਟ ਤੁਹਾਨੂੰ ਕਿਵੇਂ ਮਿਲੂਗਾ? ਡਰਾਫਟ ਬੈਂਕ 'ਚ ਤੁਹਾਡਾ ਆਪਦਾ ਅਕਾਊਂਟ ਹੋਣਾ ਚਾਹੀਦਾ ਆਪਦੇ ਨਾਮ 'ਤੇ, ਠੀਕ ਹੈ, ਕਿਸੇ ਵੀ ਬੈਂਕ ਦਾ ਅਕਾਊਂਟ ਹੋਵੇ, ਅਤੇ ਤੁਸੀਂ ਅਕਾਊਂਟ 'ਚ ਜਾਓਗੇ, ਚਾਹੇ ਤੁਸੀਂ ਆਪਦਾ ਇੱਥੋਂ ਅਕਾਊਂਟ 'ਚੋਂ ਡਰਾਫਟ ਕਰਵਾ ਕੇ ਲੈ ਜਾਓ, ਮਤਲਬ ਕਿ ਜਿਹੜਾ ਤੁਹਾਡੇ ਨੇੜੇ ਤੇੜੇ ਤੁਹਾਨੂੰ ਸ਼ਹਿਰ ਲੱਗਦਾ ਹੋਵੇ ਜਿੱਥੇ ਤੁਸੀਂ ਬੈਂਕ 'ਚ ਜਾਂਦੇ ਹੋਵੋਗੇ, ਠੀਕ ਹੈ, ਚਾਹੇ ਤੁਸੀਂ ਉੱਥੇ ਜਾ ਕੇ ਵੀ ਆਪਦਾ ਪਟਿਆਲੇ ਜਾਂ ਜਿਹੜਾ ਤੁਹਾਨੂੰ ਡਿਸਟ੍ਰਿਕਟ ਜਾਂ ਆਹ ਤੁਹਾਨੂੰ ਬਟਾਲੀਅਨ ਦਿੱਤੀ ਉੱਥੇ ਕਿਸੇ ਬੈਂਕ 'ਚ ਜਾ ਕੇ, ਜਿਹਨੂੰ ਪਟਿਆਲਾ ਬਠਿੰਡਾ ਕੋਈ ਵੀ ਮਿਲਿਆ ਹੋਊਗਾ, ਤੁਸੀਂ ਉੱਥੇ ਜਾ ਕੇ ਜਿਹੜਾ ਹੈਗਾ ਆਪਣਾ ਜੁਆਇਨ ਆਹ ਜਿਹੜਾ ਡਰਾਫਟ ਕਢਵਾ ਸਕਦੇ ਹੋ ਕਿਸੇ ਵੀ ਬੈਂਕ 'ਚੋਂ। ਪਰ ਤੁਹਾਡੇ ਕੋਲੇ ਜਿਹੜਾ ਹੈਗਾ ਮੌਕੇ ਦੇ ਉੱਤੇ ਜਿਹੜੀ ਉਹ ਬੈਂਕ ਦੀ ਚੈੱਕ ਬੁੱਕ ਚਾਹੀਦੀ ਆ ਅਤੇ ਏ ਟੀ ਐਮ ਕਾਰਡ ਚਾਹੀਦਾ, ਠੀਕ ਆ, ਅਤੇ ਉਹ ਖਾਤਾ ਤੁਹਾਡੇ ਨਾਂ 'ਤੇ ਹੋਵੇ। ਉੱਥੇ ਫਿਰ ਤੁਹਾਨੂੰ ਬੈਂਕ ਵਾਲੇ ਜਿਹੜਾ ਹੈਗਾ ਡਰਾਫਟ ਕੱਢ ਕੇ ਦੇ ਦੇਣਗੇ। ਅਤੇ ਡਰਾਫਟ ਉੱਥੇ ਜਿਹੜਾ ਹੁਣ ਜਿਵੇਂ ਪੀ ਆਹ ਪੀ ਐਸ ਈ ਬੀ ਵਾਲੇ ਨੇ, ਇਹਨਾਂ ਨੂੰ Punjab School Education Board Mohali ਦੇ ਨਾਮ 'ਤੇ ਡਰਾਫਟ ਮਿਲੂਗਾ ਅਤੇ ਸੀ ਬੀ ਐਸ ਈ ਵਾਲਿਆਂ ਨੂੰ ਸੀ ਬੀ ਐਸ ਈ ਦੇ ਨਾਂ 'ਤੇ, ਠੀਕ ਹੈ, ਸੈਂਟਰ ਦੇ ਨਾਂ 'ਤੇ। ਅਤੇ ਵੈਸੇ ਤਾਂ ਇਹ ਕੁਛ ਜੇ ਹੁਣ ਜਿਵੇਂ ਮੈਂ ਤੁਹਾਨੂੰ ਦੱਸ ਦਿੱਤਾ ਕਿ ਕਿਤੇ ਕਿਤੇ ਤਾਂ ਕੈਸ਼ ਹੀ ਚੱਲ ਰਿਹਾ, ਪਰ ਜਿਹੜੇ ਇਹ ਹੁਣ ਬਟਾਲੇ ਮਤਲਬ ਕਿ ਪੀ ਐਸ ਸੀ ਬੀ ਵਾਲੇ ਬੱਚੇ ਨੇ ਜਾਂ ਜਿੱਥੇ ਕੈ ਕੈਸ਼ ਨਹੀਂ ਚੱਲ ਰਿਹਾ, ਡਰਾਫਟ ਮੰਗ ਰਹੇ ਨੇ, ਉਹ ਬੱਚਿਆਂ ਨੂੰ ਪ੍ਰੋਬਲਮਸ ਆ ਰਹੀਆਂ ਨੇ ਕਿ ਉਹ ਪਹਿਲਾਂ ਨਹੀਂ ਦੱਸਿਆ ਕਿਸੇ ਨੂੰ ਇਸ ਚੀਜ਼ ਬਾਰੇ। ਜਿਹੜੇ ਬੱਚੇ ਸੀ ਇਹ ਪ੍ਰੋਬਲਮਸ ਫੇਸ ਕਰ ਰਹੇ ਨੇ ਕਿ ਸਰ ਸਾਨੂੰ ਪਹਿਲਾਂ ਦੱਸਣਾ ਸੀ, ਅਸੀਂ ਡਰਾਫਟ ਲੈ ਕੇ ਆਉਂਦੇ, ਡਰਾਫਟ ਕਰਵਾ ਕੇ ਲਿਆਉਂਦੇ, ਕਿਉਂਕਿ ਨੌ ਨੌ ਸੌ ਦੇ ਡਰਾਫਟ ਦੋ ਕਰਵਾਉਣੇ ਹੁੰਦੇ ਨੇਗੇ ਬੈਂਕ 'ਚੋਂ। ਅਤੇ ਹੁਣ ਜੇ ਕੋਈ ਆਪਦੇ ਘਰ ਤੋਂ ਸੌ ਦੋ ਡੇਢ ਸੌ ਕਿਲੋਮੀਟਰ ਦੂਰ ਗਿਆ, ਹੁਣ ਤਾਂ ਇਹ ਤਾਂ ਹੈ ਨਹੀਂ ਵੀ ਉਹ ਭੱਜ ਕੇ ਘਰੇ ਆ ਜਾਊਗਾ ਅਤੇ ਆਪਦਾ ਡਰਾਫਟ ਕਰਵਾ ਕੇ ਲੈ ਜਾਊਗਾ, ਠੀਕ ਆ। ਇਸ ਲਈ ਸਾਰਿਆਂ ਨੂੰ ਮੈਂ ਪਹਿਲੀ ਜਿਹੜੀ ਬੇਨਤੀ ਕਰਦਾ ਕਿ ਆਪਣਾ ਜਿਹੜਾ ਡਰਾਫਟ ਆ ਘਰੋਂ, ਜਿਹੜੇ ਪੀ ਐਸ ਸੀ ਬੀ ਵਾਲੇ ਬੱਚੇ ਨੇ, ਸੀ ਬੀ ਐਸ ਈ ਵਾਲੇ ਆਪਣੀ ਜਿਹੜੀ ਫੀਸ ਕਨਫਰਮ ਕਰ ਲਿਓ ਇੱਕ ਵਾਰ ਕਿਸੇ ਤੋਂ, ਅਤੇ ਪੀ ਐਸ ਸੀ ਬੀ ਵਾਲੇ ਬੱਚੇ ਜਿਹੜੇ ਹੈਗੇ ਆਪਦੀ ਬਟਾਲੀਅਨ 'ਚੋਂ ਪਹਿਲੀ ਜਦੋਂ ਕਾਲ ਆਊ ਉਹਨਾਂ ਤੋਂ ਪੁੱਛ ਲਿਓ ਕਿ ਸਰ ਅਸੀਂ ਜਿਹੜਾ ਹੈਗਾ ਡਰਾਫਟ ਕਰਵਾਉਣਾ ਜਾਂ ਕੈਸ਼ ਲੈ ਕੇ ਆਉਣਾ। ਅਤੇ ਫਿਰ ਤੁਸੀਂ ਉੱਥੋਂ ਜਿਹੜਾ ਹੈਗਾ ਡਰਾਫਟ, ਚਾਹੇ ਤੁਸੀਂ ਜਿਹੜੀ ਤੁਹਾਨੂੰ ਬਟਾਲੀਅਨ ਮਿਲੇ ਉਹਦੇ ਸ਼ਹਿਰ 'ਚ ਕੋਲੇ ਜਾ ਕੇ ਤੁਸੀਂ ਡਰਾਫਟ ਕਰਵਾ ਲਿਓ, ਪਰ ਆਪਦੀ ਬੈਂਕ ਦੀ ਜਿਹੜੀ ਹੁੰਦੀ ਪਾਸਬੁੱਕ, ਕੈਸ਼ ਬੁੱਕ ਅਤੇ ਆਪਣੀ ਏ ਟੀ ਐਮ ਬੁੱਕ ਆ ਗਈ ਜਿਹੜੀ ਅਤੇ ਏ ਟੀ ਐਮ, ਠੀਕ ਆ, ਇਹ ਜਿਹੜਾ ਹੈਗਾ ਤੁਸੀਂ ਨਾਲ ਲੈ ਕੇ ਜਾਣਾ। ਅਤੇ ਹੁਣ ਆ ਗਈ ਡਿਗਰੀਜ਼ ਦੀ ਗੱਲ, ਜਿਹੜੇ ਜਿਨ੍ਹਾਂ ਨੇ ਬੱਚਿਆਂ ਨੇ ਕੁਛ ਬੱਚਿਆਂ ਨੇ, ਠੀਕ ਹੈ, ਟੈਂਥ ਦਾ ਸਰਟੀਫਿਕੇਟ ਲਾਇਆ ਅਤੇ ਟਵੈਲਥ ਦਾ ਸਰਟੀਫਿਕੇਟ ਲਾਇਆ ਅਤੇ ਇੱਕ ਡਿਗਰੀ ਵੀ ਲਾਤੀ। ਪਹਿਲਾਂ ਆਪਾਂ ਦੇਖਦੇ ਵੀ ਸਰਟੀਫਿਕੇਟ ਕੀ ਕੀ ਚਾਹੀਦਾ ਤੁਹਾਨੂੰ। ਉੱਥੇ ਚਾਹੀਦਾ ਤੁਹਾਨੂੰ ਪੈਨ ਕਾਰਡ, ਠੀਕ ਆ, ਆਧਾਰ ਕਾਰਡ ਅਤੇ ਟੈਂਥ, ਪਲੱਸ ਟੂ, ਇਹ ਤਾਂ ਚਾਰ ਤਾਂ ਜਿਹੜੇ ਹੈਗੇ ਫਾਈਨਲ ਨੇ, ਇਹਨਾਂ ਤੋਂ ਬਗੈਰ ਤਾਂ ਉੱਥੇ ਕੁਛ ਨਹੀਂ ਹੁੰਦਾ। ਹੁਣ ਜਿਨ੍ਹਾਂ ਨੇ ਰੈਜੀਡੈਂਸ ਲਾਇਆ ਸੀਗਾ, ਮੈਂ ਸ਼ਾਇਦ ਮੇ ਬੀ ਜਰਨਲ ਨਹੀਂ ਹੁੰਦਾ ਇਹ, ਤਾਂ ਆਪਦਾ ਰੈਜੀਡੈਂਸ ਤੁਸੀਂ ਨਾਲ ਲੈ ਕੇ ਜਾਣਾ ਜਿਹੜਾ ਤੁਸੀਂ ਲਾਇਆ ਹੋਇਆ ਸੀ, ਚਾਹੇ ਤੁਸੀਂ ਨਵਾਂ ਬਣਵਾਇਆ ਹੋਇਆ, ਰੈਜੀਡੈਂਸ ਨਾਲ ਲੈ ਕੇ ਜਾਇਓ। ਇਹ ਆ ਗਈਆਂ ਪੰਜ ਚੀਜ਼ਾਂ। ਅਤੇ ਡਿਗਰੀ ਜੇ ਕਿਸੇ ਨੇ ਲਾਈ ਹੋਈ ਹੈ, ਤੁਸੀਂ ਉਹਨੂੰ ਲੈ ਕੇ ਨਾ ਜਾਇਓ, ਡਿਗਰੀ ਉੱਥੇ ਤੁਹਾਨੂੰ ਵਾਪਸ ਕਰ ਦਿੱਤੀ ਜਾਂਦੀ ਆ। ਡਿਗਰੀ ਦਾ ਇਸ ਕਿਉਂਕਿ ਇਸ ਜਿਹੜਾ ਹੈਗਾ ਮਤਲਬ ਕਿ ਜਿਹੜੀ ਵੈਰੀਫਿਕੇਸ਼ਨ ਹੋਣੀ ਹੈ ਸਿਰਫ ਪਲੱਸ ਟੂ ਲੈਵਲ ਤੱਕ ਦੀ ਹੁੰਦੀ ਹੈ ਵੈਰੀਫਿਕੇਸ਼ਨ, ਡਿਗਰੀ ਦਾ ਕੋਈ ਕੰਮ ਨਹੀਂ, ਚਾਹੇ ਤੁਸੀਂ ਲਾਈ ਹੋਈ ਹੈ ਚਾਹੇ ਤੁਸੀਂ ਨਾ ਲਾਈ ਹੋਈ ਆ, ਤੁਸੀਂ ਨਾ ਲੈ ਕੇ ਜਾਇਓ, ਠੀਕ ਹੈ। ਤੁਸੀਂ ਛੇ ਜਿਹੜੀਆਂ ਫੋਟੋਜ਼ ਲੈ ਕੇ ਜਾਣੀਆਂ ਨੇ ਆਪਦੀਆਂ, ਠੀਕ ਆ, ਅਤੇ ਆਪਣੀਆਂ ਬਸ ਇਹੀ ਚੀਜ਼ ਹੈ, PAN card, Aadhaar card, tenth, plus two, residence ਅਤੇ ਛੇ ਫੋਟੋਆਂ। ਅਤੇ ਬਾਕੀ ਜਿਹੜਾ ਹੋ ਗਿਆ, ਅਗਰ ਤੁਸੀਂ ਕਿਸੇ ਕ ਕਾਸਟ ਤੋਂ ਮਤਲਬ ਬਿਲੋਂਗ ਕਰਦੇ ਹੋ ਤਾਂ ਕਾਸਟ ਜਿਹੜਾ ਸਰਟੀਫਿਕੇਟ ਹੁੰਦਾ, ਜਾਂ ਈ ਡਬਲਯੂ ਐਸ ਦਾ ਅਪਲਾਈ ਕਰਿਆ ਈ ਡਬਲਯੂ ਐਸ ਵਾਲਾ ਲੈ ਜਿਓ। ਜੇ ਤੁਸੀਂ ਕਿਸੇ ਫਰੀਡਮ ਫਾਈਟਰ 'ਚੋਂ ਜਾਂ ਤੁਸੀਂ ਮਤਲਬ ਕਿ ਐਕਸ ਸਰਵਿਸਮੈਨ ਹੋ ਤਾਂ ਉਹ ਸਰਟੀਫਿਕੇਟ ਤੁਸੀਂ ਨਾਲ ਲੈ ਕੇ ਜਾਇਓ, ਠੀਕ ਹੈ। ਇਹ ਜਿਹੜੀਆਂ ਚੀਜ਼ਾਂ ਨੇ ਬਸ ਇੰਨੀਆਂ ਕੁ ਚੀਜ਼ਾਂ ਜ਼ਰੂਰੀ ਨੇ, ਬਸ ਡਿਗਰੀ ਡੁਗਰੀ ਵਾਲਾ ਸਰਟੀਫਿਕੇਟ ਤੁਹਾਨੂੰ ਕੋਈ ਲੈ ਕੇ ਆਉਣ ਦੀ ਲੋੜ ਨਹੀਂ ਹੈਗੀ। ਜਿਹੜਾ ਬਸ ਜਿੰਨੀ ਕੁ ਤੁਹਾਨੂੰ ਚੀਜ਼ਾਂ ਦੱਸ ਰਿਹਾ ਹੈਗਾ, ਇਹ ਚੀਜ਼ਾਂ ਜਿਹੜੀਆਂ ਇਨਫ ਨੇ, ਠੀਕ ਹੈ। ਮਤਲਬ ਕਿ ਇਹ ਚੀਜ਼ਾਂ ਤਾਂ ਹੈਗੀਆਂ ਨੇ, ਅਗਰ ਤੁਸੀਂ ਕੋਈ ਐਕਸਟਰਾ ਸਰਟੀਫਿਕੇਟ ਲਾਇਆ ਹੋਇਆ ਨਾ ਜਿਹੜਾ ਮਤਲਬ ਕਿ ਜ਼ਰੂਰੀ ਹੈ, ਜਿਹੜਾ ਤੁਹਾਡੀ ਜਿਹੜੀ ਇਹ ਕਾਸਟ ਨੂੰ ਜਾਂ ਤੁਹਾਨੂੰ ਰਿਪਰੈਜ਼ੈਂਟ ਕਰਦਾ, ਤੁਸੀਂ ਉਹ ਲੈ ਕੇ ਜਾਣਾ। ਤੁਹਾਨੂੰ ਡਿਗਰੀ ਡੁਗਰੀ ਵਾਲਾ ਸਰਟੀਫਿਕੇਟ, ਚਾਹੇ ਤੁਸੀਂ ਮਾਸਟਰ ਡਿਗਰੀ, ਚਾਹੇ ਤੁਸੀਂ ਪੀ ਐਚ ਡੀ ਨਾਲ ਲਾ ਰੱਖੀ ਹੋਵੇ, ਉਹਦੀ ਕਿਸੇ ਨੂੰ ਕੋਈ ਜ਼ਰੂਰਤ ਨਹੀਂ ਹੈਗੀ ਲੈ ਕੇ ਆਉਣ ਦੀ। ਹੁਣ ਗੱਲ ਕਰਦੇ ਹਾਂ ਬਟਾਲੀਅਨ ਦੀ ਆਪਾਂ। ਕੁਛ ਬੱਚਿਆਂ ਦੇ ਹੁਣ ਆਪਣੀ ਪਿਛਲੀ ਵੀਡੀਓ 'ਚ ਇਹ ਡਾਊਟ ਰਹਿ ਗਿਆ ਸੀਗਾ ਕਿ ਸਰ ਬਟਾਲੀਅਨ ਚੇਂਜ ਹੋ ਜਾਣਗੀਆਂ। ਬਟਾਲੀਅਨ ਤੁਹਾਨੂੰ ਜਿਹੜੀਆਂ ਦੇ ਤੀਆਂ ਇਸ ਵਕਤ, ਜਿਹੜੀਆਂ ਤੁਹਾਡੀ ਡਿਸਟ੍ਰਿਕਟ ਦੀ ਆਈਆਂ ਨੇ, ਪਹਿਲੀ ਗੱਲ ਤਾਂ ਜਿਹੜੇ ਆਪਣੇ ਡਿਸਟ੍ਰਿਕਟ ਵਾਲੇ ਬੱਚੇ ਨੇ ਉਹਨਾਂ ਦਾ ਡਿਸਟ੍ਰਿਕਟ ਚੇਂਜ ਹੋ ਜਾਊਗਾ, ਪਰ ਤਿੰਨ ਤੋਂ ਚਾਰ ਸਾਲਾਂ ਬਾਅਦ ਜਦੋਂ ਆਪਣਾ ਪ੍ਰੋਬੇਸ਼ਨ ਪੀਰੀਅਡ ਜਿਹੜਾ ਹੈਗਾ ਉਹ ਖਤਮ ਹੋ ਗਿਆ, then ਤੁਸੀਂ ਆਪਣੇ ਕੋਲੇ ਜਿਹੜੇ ਨੇੜੇ ਤੇੜੇ ਦੇ ਡਿਸਟ੍ਰਿਕਟ 'ਚ ਆ ਸਕਦੇ ਹੋ, ਪਰ ਫਿਲਹਾਲ ਤਿੰਨ ਸਾਲ ਤਾਂ ਕੁਛ ਵੀ ਨਹੀਂ ਹੁੰਦਾ, ਠੀਕ ਹੈ। ਇੱਕ ਸਾਲ ਟ੍ਰੇਨਿੰਗ ਵਾਲਾ ਇਹ ਵੀ ਜਿਹੜਾ ਵਿੱਚ ਗਿਣਿਆ ਜਾਂਦਾ ਹੁੰਦਾ, ਅਤੇ ਦੋ ਸਾਲ ਜਿਹੜੇ ਤੁਹਾਡੀ ਜੁਆਇਨਿੰਗ ਹੋ ਜਾਊਗੀ, ਠੀਕ ਹੈ। ਹੁਣ ਗੱਲ ਆ ਗਈ ਬਟਾਲੀਅਨ ਦੀ।
ਜਿਹੜੀ ਬਟਾਲੀਅਨ ਹੈ, ਬਟਾਲੀਅਨ ਜਿਹੜੀਆਂ ਹੁਣ ਤੁਹਾਨੂੰ ਦੇ ਰੱਖੀਆਂ ਨੇ ਜਿੱਥੇ ਤੁਹਾਡੀ ਮਤਲਬ ਕਿ ਡਾਕੂਮੈਂਟ ਵੈਰੀਫਿਕੇਸ਼ਨ ਹੋਣੀ ਆ, ਇਹ ਤੁਹਾਡੀਆਂ ਫਾਈਨਲ ਬਟਾਲੀਅਨਸ ਨਹੀਂ ਆ। ਇਹ ਤੋਂ ਬਾਅਦ ਹੋ ਸਕਦਾ ਤੁਸੀਂ ਤਿੰਨ ਜਾਂ ਚਾਰ ਸਾਲਾਂ ਬਾਅਦ ਬਟਾਲੀਅਨ ਕਿਸੇ ਤਰੀਕੇ ਨਾਲ ਚੇਂਜ ਕਰਵਾ ਲਓ, ਮਿਊਚੁਅਲ ਚੇਂਜ ਹੋ ਜਾਂਦੀ ਹੈ, ਪਰ ਇਹ ਨਹੀਂ ਹੈਗਾ ਕਿ ਹੁਣ ਵੀ ਇਸ ਤੋਂ ਬਾਅਦ ਬਟਾਲੀਅਨ ਚੇਂਜ ਹੋਣਗੀਆਂ। ਕੁਛ ਬੱਚੇ ਕਹਿ ਰਹੇ ਸੀ ਕਿ ਸਰ ਸਾਰੇ ਮਤਲਬ ਕਿ ਇੱਕ ਏਰੀਏ ਦੇ ਬੱਚੇ ਇੱਕ ਬਟਾਲੀਅਨ 'ਚ ਸਿੱਟ ਤੇ, ਇੱਕ ਬਟਾਲੀਅਨ 'ਚ ਜਿਹੜੇ ਹੈਗੇ ਪਾ ਦਿੱਤੇ ਗਏ ਨੇ, ਵੀ ਹੁਣ ਮੇ ਵੀ ਹੋ ਸਕਦਾ ਇੱਥੇ ਜਿਹੜੀ ਸਿਰਫ ਵੈਰੀਫਿਕੇਸ਼ਨ ਹੁੰਦੀ ਹੋਵੇ ਅਤੇ ਵੈਰੀਫਿਕੇਸ਼ਨ ਤੋਂ ਬਾਅਦ ਜਿਹੜਾ ਉਹਨੂੰ ਬਟਾਲੀਅਨ ਚੇਂਜ ਕਰ ਦਿੱਤੀਆਂ ਜਾਣਾ। ਇੱਦਾਂ ਦਾ ਕੁਛ ਨਹੀਂ ਹੁੰਦਾ। ਬਟਾਲੀਅਨ ਜਿਹੜੀਆਂ ਦੇ ਦਿੱਤੀਆਂ ਤੁਹਾਨੂੰ, ਇਹ ਤੁਹਾਡੀਆਂ ਫਾਈਨਲ ਬਟਾਲੀਅਨਸ ਨੇ। ਤਿੰਨ ਸਾਲ ਤੋਂ ਤੁਹਾਨੂੰ ਜਿਹੜਾ ਪੱਕਾ ਹੀ ਮਤਲਬ ਕਿ ਫਾਈਨਲ ਮੰਨ ਕੇ ਜਦੋਂ ਤਿੰਨ ਸਾਲ ਤੋਂ ਤੁਹਾਨੂੰ ਇੱਥੇ ਹੀ ਰਹਿਣਾ ਪਊਗਾ। ਤਿੰਨ ਸਾਲ ਤੋਂ ਬਾਅਦ ਤੁਸੀਂ ਮਿਊਚੁਅਲ ਚੇਂਜਿੰਗ ਜਿਹੜੀ ਹੈਗੀ ਹੈ ਬਦਲੀ ਕਰਵਾ ਸਕਦੇ ਹੋ, ਠੀਕ ਹੈ। ਹੁਣ ਕੁਛ ਜਿਹੜਾ ਰਿਵਾਈਜ਼ਡ ਰਿਜ਼ਲਟ ਵਾਲੇ ਬੱਚੇ ਨੇਗੇ, ਅਤੇ ਹੁਣ ਆਪਣਾ ਰਿਵਾਈਜ਼ਡ ਰਿਜ਼ਲਟ ਵਾਲੇ ਬੱਚਿਆਂ ਦੀ ਗੱਲ ਕਰਦੇ ਹਾਂ। ਕੁਛ ਕੱਲ੍ਹ ਰਿਵਾਈਜ਼ ਰਿਜ਼ਲਟ ਵਾਲੇ ਬੱਚੇ ਆ ਰਹੇ ਸੀਗੇ, ਤਿੰਨ ਤੋਂ ਚਾਰ ਬੱਚੇ ਜਿਹੜੇ ਹੈਗੇ ਹੈਗੇ ਆਏ, ਅਤੇ ਉਹਨਾਂ ਦੇ ਕੀ ਪ੍ਰੋਬਲਮਸ ਆ ਰਹੀਆਂ ਨੇ? ਉਹਨਾਂ ਦੀ ਪ੍ਰੋਬਲਮਸ ਆ ਰਹੀ ਹੈ ਕਿ ਉਹ ਮੋਸਟਲੀ ਜਿਹੜੇ ਬੱਚੇ ਨੇ, ਵੈਸੇ ਤਾਂ ਸਾਰੀਆਂ ਕੈਟਾਗਰੀ 'ਚੋਂ, ਪਰ ਕੱਲ੍ਹ ਆਏ ਜਨਰਲ ਕੈਟਾਗਰੀ ਦੇ ਬੱਚੇ, ਠੀਕ ਹੈ। ਜਨਰਲ ਕੈਟਾਗਰੀ ਦੇ ਬੱਚਿਆਂ ਨੂੰ ਜਦੋਂ ਰਿਵਾਈਜ਼ ਰਿਜ਼ਲਟ ਹੋਇਆ ਸੀਗਾ, ਜਿਹੜੀ ਫੀਮੇਲਸ ਦੀ ਮਤਲਬ ਕਿ ਕੁੜੀਆਂ ਦੀ ਜਿਹੜੀ ਮੈਰਿਟ ਗਈ ਸੀ, ਉਹ ਗਈ ਸੀ ਸ਼ਾਇਦ ਉਣਹੱਤਰ ਪੁਆਇੰਟ ਚੌਂਹਠ 'ਤੇ, ਅਤੇ ਜਿਹੜੀ ਮੁੰਡਿਆਂ ਦੀ ਗਈ ਸੀ ਉਹ ਗਈ ਸੀਗੀ ਸਤੱਤਰ ਪੁਆਇੰਟ ਤਰਵੰਜਾ 'ਤੇ। ਅਤੇ ਹੁਣ ਜਦੋਂ ਰਿਜ਼ਲਟ ਰਿਵਾਈਜ਼ ਹੋਇਆ, ਕੁਛ ਜਿਹੜੀਆਂ ਕੁੜੀਆਂ ਸੀ ਜਿਨ੍ਹਾਂ ਦੇ ਨੰਬਰ ਤੁਸੀਂ ਲਾ ਲਓ ਵੀ ਐਗਜ਼ਾਮਪਲ ਮੰਨ ਕੇ ਚੱਲੋ ਉਣਹੱਤਰ ਪੁਆਇੰਟ ਤੀਹ, ਇਕੱਤੀ, ਬੱਤੀ ਇੱਥੇ ਤੱਕ ਸੀ, ਅਤੇ ਮੁੰਡਿਆਂ ਦੇ ਸਤੱਤਰ ਪੁਆਇੰਟ ਤੀਹ, ਇਕੱਤੀ, ਮਤਲਬ ਕਿ ਆਪਾਂ ਇੱਕ ਤਰ੍ਹਾਂ ਦੇ ਘੱਟ ਮੰਨ ਕੇ ਚੱਲਦੇ ਹਾਂ ਨੰਬਰ, ਇਹ ਨੰਬਰਾਂ ਤੱਕ ਦੇ ਬੱਚੇ ਸੀਗੇ। ਉਹਨਾਂ ਨੂੰ ਹੁਣ ਜਿਵੇਂ ਤੁਸੀਂ ਆਹ ਦੇਖ ਸਕਦੇ ਹੋ ਸਤੱਤਰ ਪੁਆਇੰਟ ਤਰਵੰਜਾ ਗਈ ਸੀ, ਪਰ ਜਿਹੜਾ ਇੱਕ ਸੌ ਪੰਤਾਲੀ ਇਹ ਘੱਟ ਹੈ ਪਿੱਛੇ, ਸਤੱਤਰ ਪੁਆਇੰਟ ਤਰਵੰਜਾ ਕੁਛ ਆਹ ਇੱਕ ਸੌ ਪੰਤਾਲੀ ਤੋਂ ਜ਼ਿਆਦਾ ਗਈ ਸੀ। ਇੱਥੇ ਵੀ ਹੁਣ ਜਿਵੇਂ ਆਹ ਦੇਖੋ ਸਤੱਤਰ ਪੁਆਇੰਟ ਤਰਤਾਲੀ, ਸੱਤਰ ਉਨਤਾਲੀ, ਸਤੱਤਰ ਅਠੱਤੀ, ਅਠੱਤੀ, ਬੱਤੀ, ਇਕੱਤੀ, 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 ਠੀਕ ਹੈ। ਆਹ ਨੀਚੇ ਜਿਵੇਂ ਕੁੜੀਆਂ ਗਈਆਂ ਸੰਦੀਪ ਕੌਰ, ਅਮਨਜੀਤ ਕੌਰ, ਜਸਪ੍ਰੀਤ ਕੌਰ, ਨੀਲਮ ਉਣਹੱਤਰ ਤੇਤੀ, ਜਦੋਂ ਕਿ ਜਿਹੜੀ ਮੈਰਿਟ ਗਈ ਹੈ ਲੜਕੀਆਂ ਦੀ ਉਹ ਗਈ ਸੀ ਉਣਹੱਤਰ ਪੁਆਇੰਟ ਚੌਂਹਠ ਅਤੇ ਮੁੰਡਿਆਂ ਦੀ ਗਈ ਸੀ ਸਤੱਤਰ ਪੁਆਇੰਟ ਤਰਵੰਜਾ, ਅਤੇ ਅੱਗੇ ਵੀ ਕੁਛ ਜ਼ਿਆਦਾ ਸੀ ਇਹਨਾਂ ਤੋਂ। ਅਤੇ ਇਹਨਾਂ ਨੂੰ ਕੀ ਉਹ ਆ ਰਹੀ ਹੈ ਜਿਹੜੀ ਹੈਗੀ ਪ੍ਰੋਬਲਮ, ਇਹ ਸਾਰੇ ਹੈਗੇ ਨੇ ਜਨਰਲ ਦੇ, ਅਤੇ ਕੁਛ ਇਹਨਾਂ 'ਚ ਮਤਲਬ ਕਿ ਐਸ ਸੀ ਬੀ ਸੀ ਵੀ ਨੇ ਜਾਂ ਹੋਰ ਕਾਸਟ 'ਚੋਂ ਵੀ ਨੇ, ਪਰ ਸਾਰੇ ਹੈਗੇ ਨੇ ਇਹ ਜਨਰਲ ਦੇ। ਅਤੇ ਜਿਹੜਾ ਇਹਨਾਂ ਨੂੰ ਕੈਟਾਗਰੀ ਦੇਤੀ, ਇਹਨਾਂ ਨੂੰ ਦੇਤੀ category ward of police person ਦੀ। ਹੁਣ ਜਦੋਂ ਇੱਥੇ ਜਿਹੜੀ ਕੈਟਾਗਰੀ ਨੇ ਇਹਨਾਂ ਨੂੰ ਦਿੱਤੀ ਹੋਈ ਹੈ, ਜਦੋਂ ਇਹ ਉੱਥੇ ਆਉਂਦੇ ਨੇ ਤਾਂ ਉਹਨਾਂ ਤੋਂ ਜਿਹੜਾ ਹੈਗਾ ਮਤਲਬ ਕਿ ਵਾਰਡ ਆਫ ਪੁਲਿਸ ਪਰਸਨ ਦਾ ਜਿਹੜਾ ਹੈਗਾ ਪਰਸਨਲ ਦਾ ਇਹ ਮਤਲਬ ਕਿ ਸਰਟੀਫਿਕੇਟ ਮੰਗਿਆ ਜਾਂਦਾ। ਹੁਣ ਸਰਟੀਫਿਕੇਟ ਇਹਨਾਂ ਕੋਲ ਕਿੱਥੇ ਆ? ਜਦੋਂ ਜਿਹੜੀ ਇਹਨਾਂ ਨੂੰ ਦਿੱਤੀ, ਜਦੋਂ ਇਹਨਾਂ ਨੇ ਅਪਲਾਈ ਜਿਹੜੀ ਕਰੀ ਸੀ ਪੋਸਟ, ਉਹ ਤਾਂ ਇਹਨਾਂ ਨੇ ਜਨਰਲ ਕੈਟਾਗਰੀ ਜਾਂ ਆਪਦੀ ਕੈਟਾਗਰੀ 'ਚ ਕਰੀ ਆ, ਪਰ ਇਹਨਾਂ ਨੂੰ ਸੀਟ ਮਿਲ ਗਈ ਵਾਰਡ ਆਫ ਪੁਲਿਸ ਪਰਸਨ 'ਚ। ਮਤਲਬ ਕਿ ਹਲੇ ਇਹ ਕੁਛ ਬਟਾਲੀਅਨ 'ਚੋਂ ਮਤਲਬ ਕਿ ਰੌਲਾ ਪੈ ਰਿਹਾ, ਕਿਉਂਕਿ ਜਿਹੜੇ ਉੱਥੇ ਮਤਲਬ ਕਿ ਤੁਹਾਡੀਆਂ ਡਾਕੂਮੈਂਟ ਵੈਰੀਫਿਕੇਸ਼ਨ ਲਈ ਜਿਹੜੇ ਬੈਠੇ ਨੇ ਮੁਲਾਜ਼ਮ, ਉਹਨਾਂ ਨੂੰ ਕਈਆਂ ਨੂੰ ਹਲੇ ਨਹੀਂ ਪਤਾ। ਤਾਂ ਇਸ ਦੀ ਜਿਹੜੀ ਹੈਗੀ ਤੁਹਾਨੂੰ ਫਿਕਰ ਕਰਨ ਦੀ ਲੋੜ ਨਹੀਂ, ਤੁਹਾਨੂੰ ਹਫ਼ਤੇ ਜਾਂ ਦਸ ਦਿਨਾਂ ਦੇ ਵਿੱਚ ਵਿੱਚ ਤੁਹਾਡਾ ਜਿਹੜਾ ਹੈਗਾ ਇਹ ਸਾਰਾ ਕੁਛ ਮੈਟਰ ਠੀਕ ਕਰਕੇ ਅਤੇ ਤੁਹਾਨੂੰ ਜਿਹੜਾ ਹੈਗਾ ਦੁਬਾਰੇ ਵੈਰੀਫਿਕੇਸ਼ਨ ਲਈ ਬੁਲਾਇਆ ਜਾਊਗਾ। ਇੱਕ ਵਾਰ ਜਦੋਂ ਵੀ ਤੁਹਾਨੂੰ ਕਾਲ ਆਵੇ ਤਾਂ ਤੁਸੀਂ ਜ਼ਰੂਰ ਜਾਣਾ, ਆਪਣੇ ਸਾਰੇ ਸਰਟੀਫਿਕੇਟ ਲੈ ਕੇ ਜਾਣੇ ਜਿਹੜੇ ਜਿਹੜੇ ਤੁਹਾਨੂੰ ਦੱਸੇ ਆ, ਠੀਕ ਹੈ, ਕਿਉਂਕਿ ਇਹ ਜਿਹੜਾ ਸਰਟੀਫਿਕੇਟ ਕਿਸੇ ਕੋਲ ਨਹੀਂ ਹੈਗੇ ਵਾਰਡ ਆਫ ਪੁਲਿਸ ਪਰਸਨ ਦੀ ਇਹ ਜਿਹੜੀ ਕੈਟਾਗਰੀ, ਕਿਉਂਕਿ ਇਹ ਦੋ ਹਜ਼ਾਰ ਬਾਈ 'ਚ ਸ਼ਾਇਦ ਤੇਈ 'ਚ ਜਦੋਂ ਰਿਜ਼ਲਟ ਰਿਵਾਈਜ਼ ਹੋਇਆ ਸੀ ਨਾ, ਉਦੋਂ ਇਹ ਪ੍ਰੋਬਲਮ ਆਈ ਸੀ ਕਿ ਜਿਹੜੀਆਂ ਵਾਰਡ ਆਫ ਪੁਲਿਸ ਪਰਸਨ ਦੀਆਂ ਮਤਲਬ ਕਿ ਸੀਟਾਂ ਸੀਗੀਆਂ, ਇਹ ਜ਼ਿਆਦਾ ਲੋਕਾਂ ਨੇ ਅਪਲਾਈ ਨਹੀਂ ਕਰੀਆਂ, ਤਾਂ ਇਹ ਖਾਲੀ ਰਹਿ ਗਈਆਂ ਸੀ। ਤਾਂ ਜਿਹੜੇ ਕੁਝ ਜਨਰਲ ਦੇ ਕੈਂਡੀਡੇਟ ਸੀ, ਜਿਨ੍ਹਾਂ ਦੇ ਨੰਬਰ ਘੱਟ ਸੀਗੇ, ਜਦੋਂ ਰਿਜ਼ਲਟ ਰਿਵਾਈਜ਼ ਕਰਿਆ ਤਾਂ ਉਹ ਵਾਰਡ ਆਫ ਪੁਲਿਸ ਪਰਸਨ 'ਚ ਜਿਹੜੇ ਇਹ ਪੁਲਿਸ ਪਰਸਨਲ 'ਚ ਜਿਹੜੇ ਆ ਪਾ ਦਿੱਤੇ ਗਏ ਸੀ। ਅਤੇ ਇਸ ਵਾਰ ਵੀ ਐਂ ਹੋਇਆ, ਇਹਨਾਂ ਦੀਆਂ ਜਿਹੜੀਆਂ ਸੀਟਾਂ ਸੀ ਕੁਛ ਜਿਹੜੀਆਂ ਖਾਲੀ ਰਹਿ ਗਈਆਂ, ਤਾਂ ਜਿਹੜੇ ਜਨਰਲ ਦੇ ਜਾਂ ਕੋ ਹੋਰ ਵੀ ਜਦੋਂ ਰਿਜ਼ਲਟ ਰਿਵਾਈਜ਼ ਹੋਇਆ, ਕੁਛ ਘੱਟ ਨੰਬਰਾਂ ਵਾਲੇ ਬੱਚੇ ਜਿਹੜੀ ਕੈਟੇਗਰੀ ਦੇ ਵਿੱਚ ਇਹਨਾਂ ਦੀ ਸੀਟਾਂ ਫਿਲ ਕਰਨ ਲਈ ਪਾ ਦਿੱਤੇ ਗਏ। ਅਤੇ ਉੱਥੇ ਕੁਛ ਮੁਲਾਜ਼ਮਾਂ ਨੂੰ ਹਾਲੇ ਇਹ ਚੀਜ਼ ਬਾਰੇ ਮਤਲਬ ਕਿ ਉਹ ਜਾਣੂ ਨਹੀਂ ਹੈਗੀ ਸੀਗੇ। ਤਾਂ ਤੁਹਾਨੂੰ ਜਿਹੜੀ ਕੋਈ ਵੀ ਫਿਕਰ ਕਰਨ ਦੀ ਲੋੜ ਨਹੀਂ ਹੈਗੀ, ਅਤੇ ਕਿਉਂਕਿ ਜਿਹੜਾ ਹੈਗਾ ਹਫ਼ਤੇ ਪੰਦਰਾਂ ਦਿਨਾਂ ਦਾ ਟਾਈਮ ਹੁਣ ਹਾਲੇ ਸਾਰੇ ਪ੍ਰੋਸੈਸ ਨੂੰ ਲੱਗੂਗਾ, ਹਾਲੇ ਹੌਲੀ ਹੌਲੀ ਕਿਸੇ ਦਾ ਕੋਈ ਮਤਲਬ ਕਿ Draft ਰਹਿ ਗਿਆ, ਕਿਸੇ ਦਾ ਕੋਈ ਸਰਟੀਫਿਕੇਟ ਰਹਿ ਗਿਆ, ਤਾਂ ਕੋਈ ਫਿਕਰ ਕਰਨ ਦੀ ਲੋੜ ਨਹੀਂ। ਤੁਹਾਨੂੰ ਦਸ ਦਿਨ ਜਾਂ ਹਫ਼ਤੇ ਦਾ ਟਾਈਮ ਦਿੱਤਾ, ਤੁਹਾਡਾ ਜਿਹੜਾ ਹੈਗਾ ਸਾਰਾ ਕੁਛ ਕਲੀਅਰ ਕਰਨਗੇ, ਕਿਉਂਕਿ ਜਦੋਂ ਲਿਸਟਾਂ ਬਣੀਆਂ ਨੇਗੀਆਂ, ਉਹ ਲਿਸਟਾਂ ਜਦੋਂ ਬਣੀਆਂ ਨੇ, ਟੀ ਸੀ ਐਸ ਕੰਪਨੀ ਨੇ ਬਣਾਈਆਂ ਨੇ ਲਿਸਟਾਂ, ਉਹਨਾਂ ਨੇ ਬਿਲਕੁਲ ਹੁਣ ਸਹੀ ਤਰੀਕੇ ਨਾਲ ਬਣਾਈਆਂ ਹੋਈਆਂ ਨੇ। ਤਾਂ ਤੁਸੀਂ ਇਸ ਚੀਜ਼ ਦੀ ਫਿਕਰ ਨਾ ਕਰਿਓ ਕਿ ਹੁਣ ਕੀ ਬਣੂ ਸਾਡਾ, ਠੀਕ ਹੈ। ਇਹ ਬਸ ਇੱਕ ਤਰ੍ਹਾਂ ਤੁਸੀਂ ਮੰਨ ਕੇ ਚੱਲੋ ਇਹ ਕੋਈ ਚੀਜ਼ ਚੱਕਰ ਨਹੀਂ ਹੈਗਾ। ਅਤੇ ਤੁਸੀਂ ਜਿਹੜਾ ਹੈਗਾ ਤੁਹਾਡਾ ਆਰਾਮ ਨਾਲ ਜਿਹੜੀ ਹੈਗੀ ਤੁਹਾਨੂੰ ਕਾਲ ਆ ਜੂ, ਬਸ ਦੋ ਦਿਨ ਚਾਰ ਦਿਨ ਲੇਟ ਆ ਜੂਗੀ, ਅਤੇ ਤੁਹਾਨੂੰ ਜਿਹੜਾ ਦੋ ਚਾਰ ਦਿਨਾਂ ਦਾ ਟਾਈਮ ਦਿੱਤਾ ਜਾਊ ਉਹਨਾਂ ਨੂੰ, ਕਿਉਂਕਿ ਹੁਣ ਜਿਹੜੇ ਮੁਲਾਜ਼ਮਾਂ ਨੂੰ ਨਹੀਂ ਪਤਾ, ਉਹ ਆਪਣੀ ਜਿਹੜੀ ਚੀਜ਼ ਨੂੰ ਕਨਫਰਮ ਕਰਨਗੇ। ਕਿਉਂਕਿ ਉੱਥੇ ਗੱਲ ਕੀ ਹੈ, ਜਦੋਂ ਤੁਸੀਂ ਆਪਣੀ ਡਾਕੂਮੈਂਟ ਵੈਰੀਫਿਕੇਸ਼ਨ ਕਰਾਉਣਾ, ਜਿਹੜੇ ਤੁਸੀਂ ਜਿਹੜੀ ਉੱਥੇ ਕੈਟਾਗਰੀ ਉਹਨਾਂ ਨੂੰ ਸ਼ੋਅ ਹੋ ਗਈ, ਉਹਨਾਂ ਨੇ ਉਹਦਾ ਸਰਟੀਫਿਕੇਟ ਮੰਗ ਲੈਣਾ ਵੀ ਹਾਂ ਤੁਸੀਂ ਇਹ ਜਿਹੜਾ ਕੋਟੇ 'ਚ ਮਤਲਬ ਕਿ ਜਿਹੜਾ ਆਪਣੀ ਅਪਲਾਈ ਕਰੀ ਸੀ ਪੋਸਟ, ਤਾਂ ਸਾਨੂੰ ਇਹਦਾ ਜਿਹੜਾ ਹੈਗਾ ਆਪਣਾ ਵੀ ਸਾਨੂੰ ਸਰਟੀਫਿਕੇਟ ਚਾਹੀਦਾ। ਉਹ ਕੁਛ ਮੁਲਾਜ਼ਮਾਂ ਨੂੰ ਉੱਥੇ ਨਹੀਂ ਪਤਾ ਹੁੰਦਾ, ਕਿਉਂਕਿ ਉਹਨਾਂ ਕੋਲ ਆਫਲਾਈਨ ਲਿਸਟਾਂ ਹੁੰਦੀਆਂ ਨੇ, ਉਹਨਾਂ ਕੋਲ ਮਤਲਬ ਕਿ ਉਹ ਔਨਲਾਈਨ ਨਹੀਂ ਬੈਠੇ ਹੁੰਦੇ, ਤਾਂ ਜਿਹੜਾ ਹੈਗਾ ਉਹ ਪਤਾ ਕਰ ਸਕਣ। ਤਾਂ ਐਡਾ ਤੋਂ ਕੋਈ ਇਸ਼ੂ ਹੈ ਨਹੀਂ ਗਾ ਇਸ। ਜਿਹੜਾ ਵੀ ਬੱਚਾ ਇਸ ਤਰੀਕੇ ਨਾਲ ਅਗਰ ਕਿਸੇ ਦਾ ਕੇਸ ਹੋਇਆ ਤਾਂ ਉਹ ਫਿਕਰ ਨਾ ਕਰਿਓ। ਅਤੇ ਦੋ ਹਜ਼ਾਰ ਪੱਚੀ ਵਾਲਿਆਂ ਲਈ ਵੀ ਇਹੀ ਚੀਜ਼ ਸੀ ਕਿ ਤੁਹਾਡੇ ਨਾਲ ਵੀ ਇਹ ਮੇ ਵੀ ਹੋ ਸਕਦਾ ਕਿਸੇ ਨਾਲ, ਰੱਬ ਕਰੇ ਵੈਸੇ ਨਾ ਹੋਵੇ, ਕਿ ਰਿਜ਼ਲਟ ਸਾਰਿਆਂ ਦਾ ਸਹੀ ਤਰੀਕੇ ਨਾਲ ਪਹਿਲਾਂ ਹੀ ਆ ਜੇ, ਠੀਕ ਹੈ। ਅਗਰ ਕਿਸੇ ਨਾਲ ਵੀ ਕੁਛ ਹੁੰਦਾ ਤਾਂ ਉਹ ਇਸ ਚੀਜ਼ ਦੀ ਫਿਕਰ ਨਾ ਕਰਿਓ। ਹੁਣ ਆਪਾਂ ਗੱਲ ਕਰਦੇ ਹਾਂ ਦੋ ਹਜ਼ਾਰ ਪੱਚੀ ਵਾਲੇ ਕੈਂਡੀਡੇਟਸ ਲਈ। ਦੋ ਹਜ਼ਾਰ ਪੱਚੀ ਦੇ ਹੁਣ ਮੈਂ ਤੁਹਾਨੂੰ ਪਹਿਲਾਂ ਦੱਸ ਚੁੱਕਿਆ, ਜਿਹੜਾ ਹੈਗਾ ਰਿਜ਼ਲਟ ਆ ਚੁੱਕਿਆ ਤੁਹਾਡੀ ਜਿਹੜੀ, ਅਤੇ ਹੁਣ ਜਿਹੜੇ ਟਰਾਇਲ ਨੇਗੇ ਉਹ ਹੁਣ ਤੁਸੀਂ ਲਾ ਲਓ ਵੀ ਤੇਰ੍ਹਾਂ ਤੋਂ ਲੈ ਕੇ ਪੰਦਰਾਂ ਦੇ ਵਿੱਚ ਵਿੱਚ ਜਿਹੜਾ ਹੈਗਾ ਸਟਾਰਟ ਹੋ ਜਾਣਗੇ, ਠੀਕ ਹੈ। ਤਾਂ ਆਪਦੀ ਜਿਹੜੀ ਮਿਹਨਤ ਕਰਦੇ ਰਹੋ। ਅੱਜ ਉੱਨੀ ਅਗਸਤ ਹੋ ਹੋ ਚੁੱਕੀ ਹੈ ਅਤੇ ਤੁਹਾਡੇ ਕੋਲੇ ਦਸ ਦਿਨ ਤਾਂ ਇਸ ਮਹੀਨੇ ਦੇ ਪਏ ਨੇ, ਅਤੇ ਤੁਸੀਂ ਮੰਨ ਕੇ ਚੱਲੋ ਕਿ ਪੰਦਰਾਂ ਦਿਨ ਉਸ ਮਹੀਨੇ ਦੇ ਪਏ ਨੇ, ਠੀਕ ਹੈ। ਤੁਹਾਡੇ ਕੋਲ ਪੱਚੀ ਦਿਨ ਟੋਟਲ ਹੈਗੇ ਜਿਹੜੇ ਤਿਆਰੀ ਕਰਨ ਨੂੰ ਫਿਲਹਾਲ ਪਏ ਨੇ, ਤਾਂ ਤੁਸੀਂ ਆਪਦੀ ਜਿਹੜੀ ਆਰਾਮ ਨਾਲ ਗਰਾਊਂਡ 'ਚ ਜਾ ਕੇ ਤਿਆਰੀ ਫਿਜ਼ੀਕਲ ਦੀ ਕਰ ਸਕਦੇ ਹੋ। ਅਤੇ ਬਾਕੀ ਜੇਕਰ ਅੱਜ ਦੀ ਇਨਫੋਰਮੇਸ਼ਨ ਚੰਗੀ ਲੱਗੀ ਆ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਅਤੇ ਨਾਲ ਹੀ ਨਾਲ ਕਰ ਦਿਓ ਬੈਲ ਆਈਕਨ ਨੂੰ ਪ੍ਰੈਸ, ਤਾਂ ਜੋ ਨੈਕਸਟ ਆਉਣ ਵਾਲੀ ਵੀਡੀਓ ਦੀ ਤੁਹਾਨੂੰ ਨੋਟੀਫਿਕੇਸ਼ਨ ਮਿਲਦੀ ਰਹੇ। ਬਾਕੀ ਮੈਂ ਉਮੀਦ ਕਰਦਾ ਦੋ ਹਜ਼ਾਰ ਛੱਬੀ ਤੁਹਾਡੇ ਲਈ ਜਿਹੜਾ ਹੈਗਾ ਨੌਕਰੀ ਲੈ ਕੇ ਆਊਗਾ। ਪੜ੍ਹਦੇ ਰਹੋ, ਮਿਹਨਤ ਕਰਦੇ ਰਹੋ। Thank you.